ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਪਟਿਆਲੇ ਗਿਆ ਸੀਗਾ, ਥੋੜ੍ਹਾ ਜਿਹਾ ਕੰਮ ਸੀਗਾ ਤੇ ਮੈਂ ਕਿਹਾ ਚਲੋ ਕੰਮ ਕੁੰਮ ਨਿਬੇੜ ਲਈਏ। ਤੇ ਸਵੇਰ ਸਵੇਰ ਦਾ ਟਾਈਮ ਹੈਗਾ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈਗੀ ਬਾਈ ਜੀ, ਦੇਖ ਕੇ ਗੱਡੀਆਂ ਗੁੱਡੀਆਂ ਚਲਾਓ ਆਪਦੀਆਂ। ਤੇ ਮੈਂ ਵੀ ਹੁਣ ਗੱਡੀ ਦੇ ਵਿੱਚ ਹੀ ਸੀਗਾ। ਤੇ ਦੇਖੋ, ਤੁਹਾਨੂੰ ਧੁੰਦ ਦਿਖਾਉਂਦੇ ਆਂਗੇ, ਕੁਛ ਨਹੀਂ ਦਿਖ ਰਿਹਾ ਹੈਗਾ। ਅੱਗੇ ਵੀ ਗੱਡੀਆਂ ਬਹੁਤ ਘੱਟ ਦਿਖ ਰਹੀਆਂ, ਤੁਹਾਨੂੰ ਦਿਖਾ ਦਿੰਦੇ ਆਂਗੇ। ਤੇ ਅੱਗੇ ਵੀ ਬਹੁਤ ਜਾਮ ਵਾਲਾ ਹੀ ਕੰਮ ਹੋਇਆ ਹੋਇਆ ਹੈਗਾ। ਆਹ ਦੇਖੋ, ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈਗੀ। ਧੁੰਦ ਦੇ ਵਿੱਚ ਭਾਈ ਬਚਾ ਕੇ ਚੱਲੋ ਆਪਦਾ, ਕਿਉਂਕਿ ਕਿਸੇ ਦੀ ਜਾਨ ਲੈਣ ਨਾਲੋਂ ਨਾਲੇ ਆਪਦੀ ਜਾਨ ਜਾਂਦੀ ਹੈ, ਨਾਲੇ ਕਿਸੇ ਦੀ ਜਾਂਦੀ ਹੈਗੀ ਵੀਰੇ। ਦੇਖੋ, ਧੁੰਦ ਬਹੁਤ ਜ਼ਿਆਦਾ ਆ। ਲੱਗਦਾ ਵੀ ਆਲੇ ਦੁਆਲੇ ਕੋਈ ਪਿੰਡ ਹੈਗਾ ਜਾਂ ਕੋਈ? ਹੁਣ ਮੈਂ ਚੰਨੋ ਕ੍ਰਾਸ ਕਰ ਰਿਹਾ ਹੈਗਾ ਤੇ ਦੇਖ ਲਓ, ਕੋਈ ਆਲੇ ਦੁਆਲੇ ਕੋਈ ਦਿਖਦਾ ਤੁਹਾਨੂੰ? ਆਹ ਦੇਖੋ, ਸਾਹਮਣੇ ਗੱਡੀਆਂ ਬਿਲਕੁਲ ਲਵੇ ਲਵੇ ਨੇਗੀਆਂ, ਫੇਰ ਵੀ ਮਸਾਂ ਜਾ ਰਹੀਆਂ ਨੇਗੀਆਂ। ਤੇ ਜ਼ਿਆਦਾ ਧੁੰਦ ਬਹੁਤ ਜ਼ਿਆਦਾ ਹੈਗੀ, ਦੇਖ ਸਕਦੇ ਹੋਗੇ। ਤੇ ਚਲੋ ਫਿਰ ਹੁਣ ਆਪਾਂ ਚੱਲਦੇ ਆਂਗੇ ਘਰ ਨੂੰ, ਕਿਉਂਕਿ ਠੰਡ ਵੀ ਹੋ ਰਹੀ ਹੈ। ਤਾਂ ਸ਼ੁਕਰ ਕਰੋ ਗੱਡੀ ਦੇ ਵਿੱਚ ਹੀਟਰ ਲੱਗਿਆ ਹੋਇਆ ਹੈਗਾ, ਤਾਂ ਕਰਕੇ ਬਚਾਅ ਆਏਗਾ। ਤੇ ਚਲੋ ਫਿਰ ਹੁਣ ਪਿੰਡ ਜਾ ਕੇ ਮਿਲਦੇ ਆਂਗੇ ਆਪਾਂ, ਜੇ ਰਸਤੇ 'ਚ ਕੋਈ ਹੋਰ ਚੀਜ਼ ਹੋਈ ਤੁਹਾਨੂੰ ਵੀ ਦਿਖਾਵਾਂਗੇ। ਤੇ ਹੁਣ ਸਲਾਹ ਹੈਗੀ ਵੀ ਖੇਡੀਏ ਤਾਸ਼। ਤੇ ਇੱਥੋਂ ਹੁਣ ਆਪਾਂ ਅੰਮਾ ਕਾ ਚੱਕ ਲਿਆ ਆਹ ਪਰਨਾ ਜਿਹਾ, ਹੁਣ ਇਹਨੂੰ ਵਿਛਾ ਕੇ ਤੇ ਲਾਉਣੇ ਆਂਗੇ ਘੰਟਾ ਝੱਟ, ਤੇ ਫਿਰ ਦੇਖਦੇ ਆਂ, ਕਰਦੇ ਆਂ ਕੰਮ। ਆ ਬੈਠੀ ਹੈਗੀ ਮੇਰੀ ਟੀਮ ਸਾਰੀ ਤਾਸ਼ ਵਾਲੀ, ਤੇ ਜਾਂਟੀ ਲਿਆਇਆ ਹੈਗਾ ਨਵਾਂ ਤਾਸ਼, ਤੇ ਹੁਣ ਕਰਦੇ ਆਂਗੇ। ਹਾਂ ਜੀ ਚੇਅਰਮੈਨ ਸਾਹਿਬ, ਠੀਕ ਆ? ਵਧੀਆ? ਚਲੋ ਵਧੀਆ ਵਧੀਆ। ਜਾਂਟੀ ਥੱਲੇ ਆ ਜਾ ਫਿਰ, ਮੇਰੇ ਤੋਂ ਤੂੰ ਹੀ ਕਰਕੇ ਫਿਰ ਉਹ ਨਹੀਂ ਹੁੰਦਾ ਹੈਗਾ।
ਆ ਮੈਂ ਲੈਣੀ। ਦੇਖੀ ਜੋ ਚੱਲ ਕੋਈ ਕੰਗੋਲਿਆ ਸਾਡੇ ਕੋਲ ਰੁਕੀ ਆ।
ਇਹ ਦਰਸ਼ਕ ਵੀ ਆ ਗਏ ਦੇਖਣ ਵਾਸਤੇ। ਕੀ ਕਹੋਗੇ ਜੀ, ਤਾਸ਼ ਦੀ ਬਾਜੀ ਲੱਗ ਰਹੀ ਹੈਗੀ? ਮਾੜੀ ਆ ਨਾ ਇਹ। ਕਾਹਦੇ ਚੱਲੀ, ਪਾਨ ਤੇ?